ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਆ ਜੀ ਤੁਹਾਡੇ ਆਪਣੇ YouTube channel food of Punjab ਤੇ। ਅੱਜ ਤੁਹਾਨੂੰ ਬਣਾ ਕੇ ਦਿਖਾਵਾਂਗੇ ਜੀ ਦਾਲ ਦੀ ਬਹੁਤ ਹੀ ਪਿਆਰੀ ਜੀ ਰੈਸਪੀ, ਲੰਗਰਾਂ ਵਾਲੀ ਦਾਲ। ਬਿਲਕੁਲ ਸਿੰਪਲ ਈਜ਼ੀ ਤਰੀਕੇ ਨਾਲ ਬਣਾਵਾਂਗੇ, ਠੀਕ ਹੈ ਜੀ। ਦਾਲ ਬਣਾਵਾਂਗੇ ਜੀ ਆਪਾਂ ਸਾਬਤੀ ਮਸਰੀ ਦੀ। ਸਾਬਤੀ ਮਸਰ ਵੀ ਕਹਿ ਦਿੰਦੇ ਆ ਹਿੰਦੀ 'ਚ, ਪੰਜਾਬੀ 'ਚ ਸਾਬਤੀ ਮਸਰੀ ਕਹਿ ਦਿੰਦੇ ਆ। ਬਾਕੀ ਹਰੇਕ ਏਰੀਏ 'ਚ ਆਪਣਾ ਆਪਣਾ ਸੁਭਾਅ ਹੈ ਜੀ, ਠੀਕ ਹੈ ਜੀ, ਕਿੱਦਾਂ ਨਾਮ ਲੈਂਦੇ ਆ ਦਾਲ ਦਾ। ਤੇ ਲਓ ਜੀ, ਇਹਨੂੰ ਬਣਾਉਣ ਵਾਸਤੇ ਮੇਰੇ ਕੋਲ ਡੇਢ ਦੋ ਸੌ ਗ੍ਰਾਮ ਜਿਹੜੀ ਆ ਸਾਬਤੀ ਮਸਰੀ ਹੈ ਜੀ, ਤੇ ਸੌ ਡੇਢ ਸੌ ਗ੍ਰਾਮ ਹੈ ਜਿਹੜੀ ਮੈਂ ਛੋਲਿਆਂ ਦੀ ਦਾਲ ਹੈ, ਠੀਕ ਹੈ ਜੀ, ਉਹ ਭਿਓ ਲਈ ਤੀ ਆ ਦੇਖੋ ਚੰਗੀ ਤਰ੍ਹਾਂ ਧੋ ਕੇ। ਤੇ ਇਹਨੂੰ ਇੱਕ ਵਾਰ ਆਪਾਂ ਮਿਕਸ ਕਰ ਲਾਂਗੇ ਸਾਰੀ ਨੂੰ, ਤੇ ਦੋ ਤਿੰਨ ਪਾਣੀਆਂ 'ਚ ਇਹਨੂੰ ਲਵਾਂਗੇ ਧੋ। ਤੇ ਲਓ ਜੀ, ਦਾਲ ਹੈ ਜਿਹੜੀ ਆਪਾਂ ਨੇ ਚੰਗੀ ਤਰ੍ਹਾਂ ਧੋ ਕੇ ਚਾਰ ਪੰਜ ਪਾਣੀਆਂ 'ਚ ਨੂੰ ਕੁੱਕਰ 'ਚ ਪਾ ਲਈ ਆ ਜੀ। ਤੇ ਜਦੋਂ ਵੀ ਤੁਸੀਂ ਦਾਲ ਬਣਾਉਣੀ ਹੈ, ਦਾਲ ਧੋਣੀ ਜ਼ਰੂਰੀ ਹੈ ਚੰਗੀ ਤਰ੍ਹਾਂ, ਕਲਰ ਬਹੁਤ ਵਧੀਆ ਹੁੰਦਾ ਦਾਲ ਧੋਣ ਨਾਲ। ਉਸ ਤੋਂ ਬਾਅਦ ਇੱਕ ਪਿਆਜ਼ ਆਪਾਂ ਨੇ, ਠੀਕ ਹੈ ਜੀ, ਇਹਦੇ ਵਿੱਚੇ ਪਾ ਲਿਆ। ਤੜਕਾ ਭੁੰਨਾਂਗੇ ਆਪਾਂ ਸਿੰਪਲ। ਇੱਕ ਆਪਾਂ ਨੇ ਬਰੀਕ ਕੱਟ ਕੇ ਟਮਾਟਰ ਪਾ ਲਿਆ, ਤੇ ਉਸ ਤੋਂ ਬਾਅਦ ਇਹਦੇ 'ਚ ਪਾਵਾਂਗੇ ਨਮਕ। ਆ ਲਓ ਜੀ, ਇੱਕ ਛੋਟਾ ਚਮਚ, ਤੇ ਅੱਧਾ ਛੋਟਾ ਚਮਚ ਪਾ ਦਾਂਗੇ ਹਲਦੀ ਦਾ। ਤੇ ਲਓ ਜੀ, ਥੋੜ੍ਹਾ ਜਿਹਾ ਪਾ ਦਾਂਗੇ ਸਰ੍ਹੋਂ ਦਾ ਤੇਲ। ਇੱਕ ਤਾਂ ਇਹ ਨਾਲ ਦਾਲ ਗਲ ਜਾਂਦੀ ਹੈ ਜੀ ਛੇਤੀ, ਤੇ ਇੱਕ ਕੁੱਕਰ ਤੋਂ ਜਿਹੜੀ ਦਾਲ ਹੈ ਕਦੇ ਵੀ ਬਾਹਰ ਨਹੀਂ ਆਉਂਦੀ ਹੈਗੀ। ਤੇ ਲਓ ਜੀ, ਦਾਲ ਦੇ ਵਿੱਚ ਆਪਾਂ ਨੇ ਸਮਾਨ ਪਾ ਲਿਆ, ਠੀਕ ਹੈ ਜੀ। ਉੱਪਰ ਤੋਂ ਲਾ ਦਾਂਗੇ ਢੱਕਣ ਇਹਦਾ ਹੁਣ ਆਪਾਂ, ਤੇ ਇਹਨੂੰ ਰੱਖ ਦਿੰਦੇ ਆ ਜੀ ਗੈਸ ਦੇ ਉੱਪਰ। ਗੈਸ ਆਪਾਂ ਨੇ ਕਰਤਾ ਚਾਲੂ, ਤੇ ਹੁਣ ਆਪਾਂ ਇਹਨੂੰ ਤਕਰੀਬਨ ਚਾਰ ਪੰਜ ਸੀਟੀਆਂ ਲਵਾਵਾਂਗੇ। ਮਿਲਦੇ ਹਾਂ ਜੀ ਉਸ ਤੋਂ ਬਾਅਦ। ਤੇ ਲਓ ਜੀ, ਦਾਲ ਨੂੰ ਸੀਟੀਆਂ ਲੱਗ ਚੁੱਕੀਆਂ ਜੀ। ਹੁਣ ਖੋਲਦੇ ਆਪਾਂ ਇਹਦਾ ਢੱਕਣ। ਗੈਸ ਮੈਂ ਇਹਦੀ ਕੱਟਤੀ ਆ ਜੀ ਸਾਰੀ। ਆ ਲਓ ਜੀ, ਦਾਲ ਆਪਣੀ ਬਣ ਚੁੱਕੀ ਹੈ, ਬਿਲਕੁਲ ਰੈਡੀ ਹੈ ਜੀ। ਕਲਰ ਦੇਖ ਲਓ ਦਾਲ ਦਾ ਕਿੰਨਾ ਵਧੀਆ ਆ ਗਿਆ ਹੁਣ ਤੇ ਹੀ। ਤੇ ਆਹ ਜਿਹੜਾ ਤਰੀਕਾ ਮੈਂ ਬਣਾਇਆ ਜੀ ਅੱਜ ਗਰਮੀ ਕਰਕੇ, ਬਿਲਕੁਲ ਈਜ਼ੀ ਤਰੀਕਾ ਹੈ। ਤੁਸੀਂ ਟਮਾਟਰ ਪਿਆਜ਼ ਦਾ ਭੁੰਨ ਕੇ ਵੀ ਤੜਕਾ ਮਾਰ ਸਕਦੇ ਹੋ, ਠੀਕ ਹੈ ਜੀ। ਤੇ ਜੇ ਤੁਹਾਡੇ ਕੋਲ ਟਾਈਮ ਘੱਟ ਹੋਇਆ, ਤੁਸੀਂ ਡਾਇਰੈਕਟ ਸਿੱਧੇ ਦਾਲ ਦੇ ਵਿੱਚ ਇਹਨਾਂ ਨੂੰ ਗਾਲੋ, ਤੇ ਉਸ ਤੋਂ ਬਾਅਦ ਜੀਰੇ ਦਾ ਤੜਕਾ, ਠੀਕ ਹੈ ਜੀ, ਮਾਰ ਦਿਓ, ਦਾਲ ਆਪਣੀ ਤਿਆਰ ਹੈ। ਤੇ ਲਓ ਜੀ, ਕੜਾਹੀ ਦੇ ਵਿੱਚ ਮਾਰਾਂਗੇ ਆਪਾਂ ਤੜਕਾ। ਸਰ੍ਹੋਂ ਦਾ ਤੇਲ ਮੈਂ ਇਹਦੇ 'ਚ ਪਾ ਦਿਆ ਥੋੜ੍ਹਾ ਜਿਹਾ, ਤੇ ਦੋ ਕੁ ਚਮਚੇ ਪਾ ਲੂੰਗਾ ਦੇਸੀ ਘੀ ਦੇ, ਠੀਕ ਹੈ ਜੀ, ਕਿਉਂਕਿ ਦੇਸੀ ਘੀ ਹੈ ਜਿਹੜਾ ਇਹ ਵੀ ਦਾਲ 'ਚ ਵਧੀਆ ਲੱਗਦਾ ਪਾਇਆ ਹੋਇਆ। ਤੇ ਇਹਨੂੰ ਚੰਗੀ ਤਰ੍ਹਾਂ ਕਰ ਲਾਂਗੇ ਗਰਮ। ਤੇ ਜਦੋਂ ਤੇਲ ਆਪਣਾ ਗਰਮ ਹੋ ਗਿਆ ਜੀ, ਇੱਕ ਛੋਟੀ ਬੜੀ ਇਲਾਇਚੀ ਪਾ ਲਾਂਗੇ ਇਹਦੇ ਵਿੱਚ, ਦੋ ਤੇਜ ਪੱਤੇ ਹੋ ਗਏ ਤੇ ਦੋ ਸੁੱਕੀਆਂ ਲਾਲ ਮਿਰਚਾਂ, ਤੇ ਥੋੜ੍ਹਾ ਜਿਹਾ ਪਾ ਲਾਂਗੇ ਜੀ ਜੀਰਾ, ਇੱਕ ਡੇਢ ਚਮਚ, ਜਿੰਨਾ ਕੁ ਤੁਸੀਂ ਦਾਲ ਸਬਜ਼ੀ 'ਚ ਪਾਉਂਦੇ ਹੋ। ਇਹਨਾਂ ਨੂੰ ਹਲਕਾ ਜਿਹਾ ਭੁੰਨੂਗੇ ਆਪਾਂ। ਜਦੋਂ ਹਲਕੇ ਜਿਹੇ ਭੁੰਨੇ ਗਏ ਇਹ, ਉਸ ਤੋਂ ਬਾਅਦ ਪਾ ਦਾਂਗੇ ਇਹਦੇ 'ਚ ਹਰੀਆਂ ਮਿਰਚਾਂ ਕੱਟੀਆਂ ਹੋਈਆਂ ਤੇ ਲਸਣ।
ਤੇ ਇਹਨੂੰ ਆ ਜਿਹੜਾ ਆਪਾਂ ਇੱਕ ਦੋ ਮਿੰਟ ਭੁੰਨੂਗੇ ਜੀ। ਤੇ ਲਸਣ ਤੇ ਹਰੀ ਮਿਰਚ ਨੂੰ ਆਪਾਂ ਨੇ ਜ਼ਿਆਦਾ ਨਹੀਂ ਭੁੰਨਣਾ। ਹੁਣ ਪਾਵਾਂਗੇ ਇਹਦੇ 'ਚ ਆਪਾਂ ਇੱਕ ਛੋਟਾ ਚਮਚ ਹਲਦੀ ਦਾ, ਠੀਕ ਹੈ ਜੀ। ਅੱਜ ਆਪਾਂ ਨੇ ਦੇਗੀ ਮਿਰਚ ਦਾ ਯੂਜ਼ ਨਹੀਂ ਕਰਨਾ। ਥੋੜ੍ਹੀ ਜਿਹੀ ਜਦੋਂ ਇਹ ਭੁੰਨ ਹੋ ਗਈ, ਉਸ ਤੋਂ ਬਾਅਦ ਪਾ ਦਾਂਗੇ ਥੋੜ੍ਹਾ ਜਿਹਾ ਪਾਣੀ ਇਹਦੇ 'ਚ, ਠੀਕ ਹੈ ਜੀ। ਆਹ ਦੇਖੋ, ਇਹ ਨਾਲ ਕਿਆ ਹੁੰਦਾ, ਕਦੇ ਵੀ ਹਲਦੀ ਦਾ ਜਿਹੜਾ ਕਲਰ ਖਰਾਬ ਨਹੀਂ ਹੁੰਦਾ। ਤੇ ਇਹਨੂੰ ਆਪਾਂ ਹਲਕਾ ਜਿਹਾ ਭੁੰਨੂਗੇ ਤੇ ਉਸ ਤੋਂ ਬਾਅਦ ਜਿਹੜੀ ਆਪਾਂ ਨੇ ਦਾਲ ਬਣਾਈ ਹੈ ਜੀ, ਉਹ ਪਾ ਦਾਂਗੇ ਇਹਦੇ ਵਿੱਚ। ਤੇ ਲਓ ਜੀ, ਦਾਲ ਆਪਾਂ ਨੇ ਤੜਕੇ ਦੇ ਵਿੱਚ ਪਾ ਲਈ ਆ ਜੀ। ਸੋ ਜੇ ਤੁਸੀਂ ਪਿਆਜ਼ ਭੁੰਨ ਕੇ ਤੜਕਾ ਲਾਉਣਾ ਹੋਇਆ, ਟਮਾਟਰ ਭੁੰਨ ਕੇ, ਤੁਸੀਂ ਉੱਦਾਂ ਵੀ ਤੜਕਾ ਲਾ ਸਕਦੇ ਹੋ, ਪਰ ਇਹ ਹੈਗਾ ਬਿਲਕੁਲ ਸਿੰਪਲ ਤਰੀਕਾ, ਠੀਕ ਹੈ ਜੀ, ਕਿਉਂਕਿ ਗਰਮੀ ਬਹੁਤ ਹੈ, ਆਪਾਂ ਨੂੰ ਕਈ ਵਾਰ ਕਿਚਨ ਦੇ ਵਿੱਚ ਕਾਹਲੀ ਹੁੰਦੀ ਆ ਦਾਲ ਸਬਜ਼ੀ ਬਣਾਉਣ ਦੀ, ਤਾਂ ਸਾਰਾ ਕੁਛ ਦਾਲ ਦੇ ਵਿੱਚ ਪਾ ਕੇ ਸੀਟੀਆਂ ਲਵਾ ਲਓ। ਉਸ ਤੋਂ ਬਾਅਦ ਸਿੱਧਾ ਜੀਰੇ ਦਾ, ਠੀਕ ਹੈ ਜੀ, ਤੜਕਾ ਮਾਰ ਦਿਓ। ਤੇ ਇਹਨੂੰ ਦਵਾਉਂਦੇ ਆਪਾਂ ਇੱਕ ਅੱਧੀ ਉਬਾਲੀ। ਲਓ ਜੀ, ਦਾਲ ਪੱਕ ਕੇ ਰੈਡੀ ਹੈ ਜੀ ਆਪਣੀ। ਕਲਰ ਚੈੱਕ ਕਰੋ ਜੀ, ਬਿਲਕੁਲ ਆਪਾਂ ਨੇ ਸਿੰਪਲ ਤਰੀਕੇ ਨਾਲ ਅੱਜ ਬਣਾਈ ਹੈ ਜੀ ਲੰਗਰਾਂ ਵਾਲੀ ਦਾਲ। ਆਹ ਦੇਖੋ ਜੀ, ਦਾਲ ਦਾ ਕਲਰ ਹੈ ਜਿਹੜਾ ਕਿੰਨਾ ਪਿਆਰਾ ਆ ਗਿਆ। ਸੋ ਗੈਸ ਕਰਦੇ ਹਾਂ ਜੀ ਹੁਣ ਆਪਾਂ ਬੰਦ। ਇਹਦੇ ਤੇ ਪਾਉਂਦੇ ਆ ਜੀ ਹਰਾ ਧਨੀਆ। ਲਓ ਜੀ, ਸੋ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਜੀ, ਠੀਕ ਹੈ ਜੀ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਉਹ ਸਾਡਾ ਚੈਨਲ ਵੀ ਸਬਸਕ੍ਰਾਈਬ ਕਰਿਓ ਇਦਾਂ ਦੀ ਵੀਡੀਓ ਦੇਖਣ ਲਈ। ਤੇ ਲਓ ਜੀ, ਮਿਲਦੇ ਆ ਜੀ ਫਿਰ ਇੱਕ ਨਵੀਂ ਵੀਡੀਓ 'ਚ। ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸੋ ਇਸ ਤਰੀਕੇ ਨਾਲ ਬਣਾ ਸਕਦੇ ਹਾਂ ਜੀ ਆਪਾਂ ਘਰ ਦੇ ਵਿੱਚ ਕੋਈ ਵੀ ਦਾਲ ਲੈ ਲਓ ਤੁਸੀਂ, ਠੀਕ ਹੈ ਜੀ, ਚਾਹੇ ਮਾਹਾਂ ਦੀ ਹੋ ਗਈ, ਸਾਬਤੀ ਮਸਰੀ ਹੋ ਗਈ ਜਾਂ ਸਾਬਤੀ ਮੂੰਗੀ ਹੋ ਗਈ, ਤੁਸੀਂ ਇਸ ਤਰੀਕੇ ਨਾਲ ਬਿਲਕੁਲ ਈਜ਼ੀ ਤਰੀਕਾ ਹੈ। ਸੋ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਸੋ ਮਿਲਦੇ ਹਾਂ ਜੀ ਫਿਰ ਇੱਕ ਨਵੀਂ ਵੀਡੀਓ 'ਚ। ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।